ਤੁਸੀਂ ਤੁਸੀਂ ਬੰਦੇ ਤੁਸੀਂ ਬੰਦੇ ਤੁਸੀਂ ਬੰਦੇ ਨੂੰ ਕੁੱਟਿਆ ਕਿਉਂ ਹੈ?
ਭਾਜੀ, ਚਾਬੀ ਨਹੀਂ, ਤੁਸੀਂ ਡਰਿੰਕ ਕੀਤੀ ਹੋਈ ਹੈ। ਉਹਨੇ ਡਰਿੰਕ ਕੀਤੀ ਹੈ ਤਾਂ ਕੁੱਟਿਆ ਭਾਜੀ।
ਤੁਸੀਂ ਕਿਉਂ ਕੁੱਟਿਆ ਬੰਦੇ ਨੂੰ? ਦਿਖਾਓ ਰਿਟਨ ਆਰਡਰ ਦਿਖਾਓ।
ਕਿੱਥੇ ਆ ਦਸ ਵਜੇ ਤੋਂ ਬਾਅਦ ਬੰਦਾ?
ਦਿਖਾਓ। ਇੱਕ ਮਿੰਟ ਬੇਟਾ, ਇਧਰ ਆ, ਇਧਰ ਆ, ਇਧਰ ਆ, ਇਧਰ ਆ, ਇਧਰ ਆ, ਇੱਧਰ ਆ। ਨਹੀਂ, ਕਿੱਥੇ ਚੱਲੇ ਹੋ ਤੁਸੀਂ? ਚੱਲੇ ਕਿੱਥੇ ਹੋ? ਚੱਲੇ ਕਿੱਥੇ ਹੋ? ਨਹੀਂ, ਚੱਲੇ ਕਿੱਥੇ ਹੋ ਤੁਸੀਂ? ਦੱਸੋ ਮੈਨੂੰ, ਤੁਸੀਂ ਚੱਲੇ ਕਿੱਥੇ ਹੋ?
ਭਾਜੀ, ਗਲਤ ਹੈਗੇ ਤੁਸੀਂ।
ਤੁਸੀਂ ਮੈਨੂੰ ਸਮਝਾਓ, ਤੁਸੀਂ ਬੰਦੇ ਨੂੰ ਕੁੱਟਿਆ ਨਾ।
ਮੈਂ ਤੁਹਾਡੀ ਵੀਡੀਓ ਬਣਾਈ ਉੱਤੋਂ ਉਹਨੂੰ ਡਾਂਗ ਮਾਰੀ, ਮੈਂ ਵੀਡੀਓ ਬਣਾਈ ਹੈ।
ਮੈਂ ਕਹਿੰਦਾ ਤੁਸੀਂ ਬੰਦੇ ਨੂੰ ਕੁੱਟਿਆ ਕਿਉਂ ਹੈ? ਕਿਉਂ ਕੁੱਟਿਆ ਤੁਸੀਂ ਬੰਦੇ ਨੂੰ? ਇਧਰ ਆ ਬੇਟਾ, ਇਧਰ ਆ ਤੂੰ, ਤੂੰ ਇਧਰ ਆ, ਇਧਰ ਆ। ਕਿਉਂ ਕੁੱਟਿਆ ਤੁਸੀਂ? ਤੁਹਾਡਾ ਹੱਕ ਕੀ ਬਣਦਾ ਬੰਦੇ ਨੂੰ ਕੁੱਟਣ ਦਾ? ਕਿਉਂ? ਤੁਹਾਡੇ ਕੋਲ ਰਿਟਨ ਆਰਡਰ ਹੈਗੇ ਆ?
ਭਾਜੀ, ਗਿਆਰਾਂ ਵਜੇ ਤੋਂ ਬਾਅਦ ਬੰਦ ਹੈ ਤੇ ਤੁਸੀਂ ਏਦਾਂ ਕੁੱਟੋਗੇ ਬੰਦਿਆਂ ਨੂੰ?
ਤੁਹਾਡੇ ਕੋਲ ਰਿਟਨ ਆਰਡਰ ਹੈਗੇ ਆ? ਤੁਹਾਡੇ ਕੋਲ, ਮੈਂ ਕਿਹਾ ਤੁਹਾਡੇ ਕੋਲ ਤੁਹਾਡੇ ਕੋਲ ਰਿਟਨ ਆਰਡਰ।
ਭਾਜੀ, ਮੰਨ ਲੈਂਦੇ ਆ ਬਾਰਾਂ ਵਜੇ ਤੋਂ ਬਾਅਦ ਬੰਦ ਹੈ, ਗਿਆਰਾਂ ਵਜੇ ਤੋਂ ਬਾਅਦ ਬੰਦ ਹੈ।
बेटा, इन्होंने देखो, इन्होंने तेरे को मारा है कि क्या मारा तेरे को?
ਥੋੜੀ ਕੁੱਟੋਗੇ ਤੁਸੀਂ ਉਹਨੂੰ?
डंडा।
ਤੁਸੀਂ ਡੰਗਰਾਂ ਏਦਾਂ ਕੁੱਟੀ ਦੇ, ਡਾਂਗ ਫੜੀ ਤੁਸੀਂ ਏਦਾਂ।
डंडा मारा ना? कितनी जोर से मारा? क्यों, क्यों मारा है? क्यों मारा? ਨਹੀਂ, ਮੈਨੂੰ ਦੱਸੋ। ਇੱਕ ਮਿੰਟ, ਇੱਕ ਮਿੰਟ। ਆ ਮੈਂ ਮੈਂ ਤੁਹਾਨੂੰ ਰੋਕ ਨਹੀਂ ਸਕਦਾ, ਮੈਂ ਤੁਹਾਨੂੰ ਰੋਕ ਨਹੀਂ ਸਕਦਾ।
ਆ ਮਾੜੇ ਬੰਦੇ ਨੂੰ।
ਆ ਦੇਖੋ ਜੀ, ਆ ਦੇਖੋ, ਆ ਦੇਖੋ, ਆ ਪੁਲਿਸ ਵਾਲੇ ਹੈਗੇ ਨੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਆ ਦੇਖੋ, ਆ ਮੋਟਰਸਾਈਕਲ ਦਾ ਨੰਬਰ। ਹਾਂ, ਐਨੇ ਜੇ ਤੁਹਾਡੇ 'ਚ ਇੰਨਾ ਦਮ ਹੈਗਾ, ਉਹ ਗਰੀਬ ਬੰਦੇ ਨੂੰ ਕਿਉਂ ਕੁੱਟਣ ਦੇ? ਸਮਝ ਨੂੰ ਤੁਹਾਡੇ ਕੋਲ ਰਿਟਨ ਆਰਡਰ ਹੈਗਾ, ਹੁਣ ਭੱਜਣ ਕਿਉਂ ਰਹੇ ਹੋ? ਦੱਸੋ ਮੈਨੂੰ, ਕਿਉਂ ਭੱਜਣ ਡਏ ਆ? ਕੀ ਚੱਕਰ ਹੈਗਾ ਜੇ? ਨਹੀਂ, ਗਰੀਬ ਬੰਦੇ ਕੋਲ ਤੁਹਾਡੇ ਕੋਲ ਉਹ- ਉਹ- ਉੱਤੇ ਦਮ ਚੱਲਦਾ, ਬਾਕੀਆਂ ਦੇ ਤੁਹਾਡਾ ਦਮ ਨਹੀਂ ਚੱਲਦਾ।
लग गए, मैं चलाने लग गया और और इन्होंने मार दिया डंडा।
अच्छा, कितने बजे थे?
ग्यारह बजे थे।
ग्यारह बजे थे, तो ठीक है, तो को क्या कहते वो?
उन्होंने कहा कि जा, मैंने कहा मैं जा रहा हूँ, उन्होंने डंडा मारा इतने ही में मैं लेके जाने वाला था।
हम्म तेरे कि- इन्होंने यहाँ पे मारा है?
हाँ, हाथ में डंडा मारा है।
ਆ ਦੇਖੋ ਜੀ, ਕਿੰਨੀ ਬੇਰਹਿਮੀ ਨਾਲ ਪੁਲਿਸ ਵਾਲਿਆਂ ਨੇ ਕੁੱਟਿਆ ਹੋਇਆ। ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ। ਆ ਦੇਖੋ, ਮੁੰਡੇ ਦੇ ਲਾਸ਼ ਪੈ ਗਈ ਹੈ।
ਉਹਨਾਂ ਦਾ ਮੈਡੀਕਲ ਵੀ ਕਰਾਇਆ ਜਾ ਸਕਦਾ ਜਿਨ੍ਹਾਂ ਨੇ।
ਇਹਦਾ ਮੈਡੀਕਲ ਵੀ ਕਰਾਇਆ ਜਾਏਗਾ। ਤੇ ਪੁਲਿਸ ਵਾਲਿਆਂ ਨੇ ਸ਼ਰਾਬ ਪੀਤੀ ਹੋਈ ਸੀ, ਉਹਨਾਂ ਦੀ ਵੀ ਵੀਡੀਓ ਅਸੀਂ ਬਣਾਈ ਹੈ। ਇਹਨਾਂ ਨੂੰ, ਜਿਹੜੇ ਪੁਲਿਸ ਵਾਲੇ ਹੈਗੇ ਸੀ, ਇਹਨਾਂ ਨੂੰ ਪਹਿਲੇ ਤੋਂ ਪਹਿਲੇ ਸਸਪੈਂਡ ਕੀਤਾ ਜਾਵੇ ਤੇ ਮੁੰਡੇ ਦਾ ਇਲਾਜ ਕਰਾਇਆ ਜਾਵੇ।
ਕੋਈ ਗੱਲ ਨਹੀਂ, ਇਹਦਾ ਕੀ ਕਰਦੇ।
ਹਾਂਜੀ। ਇਹ ਬਸੰਤ ਐਵਨਿਊ ਮਾਰਕੀਟ 'ਚ ਖੜਾ ਜੇ ਮੁੰਡਾ ਤੇ ਇਹਦੀ ਬਹੁਤ ਹੀ ਬੇਰਹਿਮੀ ਨਾਲ ਇਹਨੂੰ ਮਾਰਿਆ ਗਿਆ ਹੈ।
ਬਾਈਕ ਦਾ ਨਾਮ ਮਾਈਕ।
ਬਾਈਕ ਦਾ ਨੰਬਰ, ਮੈਂ ਵੀਡੀਓ ਵਗੈਰਾ ਸਭ ਕੁਝ ਬਣਾ ਲਈ ਹੋਈ ਹੈ।
ਸਾਈਕਲ ਭਾਜੀ, ਸਹੀ ਗੱਲ ਹੈ, ਗਲਤ ਗੱਲ ਨਹੀਂ।
ਆਮ ਬੰਦੇ ਦੀ ਤੇ ਜ਼ਿੰਦਗੀ ਹੈ ਨਹੀਂ ਯਾਰ।
ਗਰੀਬ ਬੰਦਾ ਵਿਚਾਰਾ ਕੀ ਕਮਾ ਲੈਂਦਾ ਹੋਏਗਾ? ਦੋ ਚਾਰ ਪੰਜ ਸੌ ਕਮਾ ਲੈਂਦਾ ਹੋਏਗਾ। ਰਾਤੀ ਆ ਕੇ ਗੁੰਡਾਗਰਦੀ ਕਰਦੇ ਆ ਅਗਲੇ।
ਸਾਹਮਣੇ ਦੁਕਾਨਾਂ ਵਾਲਿਆਂ ਦੇ ਤੁਹਾਡਾ ਜਲੂਸ।
ਜਿਨ੍ਹਾਂ ਦਾ ਜਿਨ੍ਹਾਂ ਤੇ ਚੱਲਦਾ, ਉਹਨਾਂ ਦਾ ਜ਼ੋਰ ਚੱਲਦਾ ਨਹੀਂ। ਉਹ ਦੇਖੋ, ਸਾਰੀਆਂ ਦੁਕਾਨਾਂ ਖੁੱਲੀਆਂ ਨੇ। ਸਿਰਫ ਆਹ ਰੇਹੜੀ ਵਾਲਾ ਖੜਾ ਸੀ, ਤੁਹਾਨੂੰ ਆ ਕੇ ਬੜੀ ਜ਼ੋਰ ਦੀ ਮਾਰਿਆ ਇਹਨਾਂ ਨੇ।